ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅੰਬੇਦਕਰ ਜੀ ਦੇ ਜੀਵਨ ਅਤੇ ਮਿਸ਼ਨ ਦੇ ਅਧਿਆਇ ਪਹਿਲੇ ਦਾ ਭਾਗ ਤੀਜਾ। ਅਠਾਰਾਂ ਸੌ ਸੋਲਾਂ ਈਸਵੀ ਦੇ ਮਦਰਾਸ ਦੇ ਰੈਗੂਲੇਸ਼ਨ ਨੰਬਰ ਗਿਆਰਾਂ ਅਨੁਸਾਰ ਜੇ ਕੋਈ ਨੀਵੀਆਂ ਜਾਤਾਂ ਦਾ ਪੁਰਸ਼ ਕੋਈ ਕਸੂਰ ਕਰ ਦੇਵੇ ਤਾਂ ਉਸ ਨੂੰ ਸਜ਼ਾ ਦਿੱਤੀ ਜਾਂਦੀ ਸੀ, ਜਦ ਕਿ ਉੱਚੀਆਂ ਜਾਤਾਂ ਦੇ ਪੁਰਸ਼ਾਂ ਨੂੰ ਅਜਿਹੀ ਸਜ਼ਾ ਨਹੀਂ ਸੀ ਦਿੱਤੀ ਜਾਂਦੀ। ਅਠਾਰਾਂ ਸੌ ਨੱਬੇ ਈਸਵੀ ਦੇ ਮਿਊਂਸੀਪਲ ਸਰਵੈਂਟ ਐਕਟ ਦੀ ਧਾਰਾ ਤਿੰਨ ਦੇ ਅਨੁਸਾਰ ਜੇ ਕੋਈ ਸਫਾਈ ਮਜ਼ਦੂਰ ਬਿਨਾਂ ਸੂਚਨਾ ਦਿੱਤੇ ਕੰਮ ਤੋਂ ਗੈਰ ਹਾਜ਼ਰ ਹੋ ਜਾਵੇ ਤਾਂ ਤਿਆਗ ਪੱਤਰ ਦੇ ਦੇਵੇ ਤਾਂ ਉਸ ਨੂੰ ਕੈਦ ਦੀ ਸਜ਼ਾ ਦਿੱਤੀ ਜਾਂਦੀ ਸੀ। ਅਜਿਹੀ ਸਜ਼ਾ ਉੱਨੀ ਸੌ ਸੋਲਾਂ ਦੇ ਉੱਤਰ ਪ੍ਰਦੇਸ਼ ਮਿਊਂਸੀਪਲਟੀਜ਼ ਐਕਟ ਦੋ ਦੀ ਧਾਰਾ ਪਚਾਸੀ ਅਨੁਸਾਰ ਦਿੱਤੀ ਜਾਂਦੀ ਸੀ। Bombay Hereditary Village Offences Act ਅਠਾਰਾਂ ਸੌ ਚੁਹੱਤਰ ਅਨੁਸਾਰ ਅਛੂਤਾਂ ਤੋਂ ਬੇਗਾਰ ਲਈ ਜਾਂਦੀ ਸੀ। ਬੇਗਾਰ ਸੰਬੰਧੀ ਅਜਿਹੇ ਕਾਨੂੰਨ ਬਾਕੀ ਦੇਸ਼ਾਂ ਵਿੱਚ ਵੀ ਕਿਸੇ ਨਾ ਕਿਸੇ ਰੂਪ ਵਿੱਚ ਲਾਗੂ ਸਨ। ਅਛੂਤ ਅਜਿਹੇ ਕਾਨੂੰਨਾਂ ਥੱਲੇ ਬੁਰੀ ਤਰ੍ਹਾਂ ਕੁਚਲੇ ਜਾ ਰਹੇ ਸਨ। ਧਰਮ, ਸਮਾਜ, ਰਾਜਨੀਤਿਕ ਅਤੇ ਕਾਨੂੰਨ ਗੱਲ ਕੀ, ਹਰ ਪੱਖ ਤੋਂ ਉਹ ਬੇਇਨਸਾਫੀ ਦੇ ਥੱਲੇ ਦੱਬੇ ਹੋਏ ਸਨ। ਪੰਜਾਬ ਵਿੱਚ ਵੀ ਹਾਲਤ ਚੰਗੀ ਨਹੀਂ ਸੀ। ਭਾਰਤ ਵਿੱਚ ਅਛੂਤਾਂ ਦੇ ਜੋ ਜ਼ੁਲਮ ਤੇ ਕਹਿਰ ਢਾਹੇ ਜਾ ਰਹੇ ਸਨ, ਪੰਜਾਬ ਦੇ ਅਛੂਤ ਵੀ ਉਹਨਾਂ ਤੋਂ ਬਚੇ ਹੋਏ ਨਹੀਂ ਸਨ। ਸਗੋਂ ਪੰਜਾਬ ਵਿੱਚ ਅਛੂਤਾਂ ਨਾਲ ਉਹਨਾਂ ਜ਼ੁਲਮਾਂ ਤੋਂ ਵੀ ਵਧੇਰੇ ਇੱਕ ਅਜਿਹੀ ਵਧੀਕੀ ਹੋ ਰਹੀ ਸੀ, ਜੋ ਸ਼ਾਇਦ ਭਾਰਤ ਦੇ ਦੂਜੇ ਕਿਸੇ ਖੇਤਰ ਵਿੱਚ ਪੰਜਾਬ ਵਰਗੇ ਤਿੱਖੇ ਅਤੇ ਸਿੱਧੇਪਨ ਨਾਲ ਨਹੀਂ ਸੀ ਹੋ ਰਹੀ। ਉਹ ਸੀ ਜ਼ਮੀਨ ਦੀ ਕਿਸੇ ਵੀ ਤਰ੍ਹਾਂ ਦੀ ਮਾਲਕੀ ਤੋਂ ਵਾਂਝੇ ਰੱਖਣ ਦੀ। ਪੰਜਾਬ ਵਿੱਚ ਪੰਜਾਬ ਲੈਂਡ ਏਲਾਈਨੇਸ਼ਨ ਐਕਟ ਕਾਨੂੰਨ ਅਧੀਨ ਕੋਈ ਵੀ ਗੈਰ ਜ਼ਰਾਇਤ ਪੇਸ਼ਾ ਵਿਅਕਤੀ ਜ਼ਮੀਨ ਦਾ ਮਾਲਕ ਨਹੀਂ ਸੀ ਬਣ ਸਕਦਾ। ਜ਼ਮੀਨ ਦੀ ਮਾਲਕੀ ਦੇ ਹੱਕ ਤੋਂ ਵਾਂਝੇ ਰੱਖਣ ਲਈ ਅਛੂਤਾਂ ਦੀਆਂ ਸਾਰੀਆਂ ਜਾਤੀਆਂ ਨੂੰ ਗੈਰ ਜ਼ਰਾਇਤ ਪੇਸ਼ਾ ਕਰਾਰ ਦੇ ਦਿੱਤਾ ਗਿਆ ਸੀ।
ਇਸੇ ਤਰ੍ਹਾਂ ਪੰਜਾਬ ਵਿੱਚ ਸ਼ਾਮਲਾਤ ਦੇਹ ਜ਼ਮੀਨ ਦੀ ਮਾਲਕੀ ਵਿੱਚ ਅਛੂਤਾਂ ਦਾ ਕੋਈ ਹਿੱਸਾ ਨਹੀਂ ਸੀ ਅਤੇ ਇਸ ਕਰਕੇ ਉਹ ਪੰਜਾਬ ਵਿੱਚ ਪੱਕੇ ਮਕਾਨ ਬਣਾਉਣ ਤੋਂ ਝਿਜਕਦੇ ਸਨ। ਉਹ ਗੰਦੀਆਂ ਬਸਤੀਆਂ ਵਿੱਚ ਰਹਿਣ ਲਈ ਮਜਬੂਰ ਸਨ। ਮਰਾਠਿਆਂ ਅਤੇ ਪੇਸ਼ਵਾਵਾਂ ਦੇ ਰਾਜਾਂ ਵਿੱਚ ਇੱਕ ਅਛੂਤ ਨੂੰ ਆਪਣੇ ਗਲ ਵਿੱਚ ਮਿੱਟੀ ਦਾ ਬਰਤਨ ਪਾ ਕੇ ਚੱਲਣਾ ਪੈਂਦਾ ਸੀ। ਮੁੰਬਈ ਵਿੱਚ ਅਛੂਤਾਂ ਨੂੰ ਫਟੇ ਹੋਏ ਕੱਪੜੇ ਹੀ ਖਰੀਦਣ ਦੀ ਆਗਿਆ ਸੀ। ਦੱਖਣੀ ਭਾਰਤ ਵਿੱਚ ਅਛੂਤਾਂ ਨੂੰ ਆਪਣੀ ਉਮਰ ਤੋਂ ਉੱਪਰ ਵਾਲੇ ਸਰੀਰ ਨੂੰ ਢੱਕਣ ਦੀ ਆਗਿਆ ਨਹੀਂ ਸੀ। ਦੇਸ਼ ਭਰ ਵਿੱਚ ਅਛੂਤ ਦੇਸ਼ ਦੇ ਮਾਲਕ ਨਹੀਂ ਹੋ ਸਕਦੇ ਸਨ। ਅਛੂਤਾਂ ਦੀ ਅਜਿਹੀ ਦੁਰਦਸ਼ਾ ਨੂੰ ਦੂਰ ਕਰਨ ਲਈ ਕਈ ਤਰ੍ਹਾਂ ਦੇ ਉਪਰਾਲੇ ਕੀਤੇ ਗਏ। ਬੜੌਦਾ ਦੇ ਮਹਾਰਾਜਾ ਸ਼੍ਰੀ ਸਯਾਜੀ ਰਾਓ ਗਾਇਕਵਾੜ ਨੇ ਅਠਾਰਾਂ ਸੌ ਤਰਵੰਜਾ ਈਸਵੀ ਵਿੱਚ ਅਛੂਤਾਂ ਨੂੰ ਵਿੱਦਿਆ ਦੇਣ ਲਈ ਇੱਕ ਸਕੂਲ ਖੋਲ੍ਹਿਆ। ਹਿੰਦੂ ਅਧਿਆਪਕਾਂ ਨੇ ਤਾਂ ਇਸ ਸਕੂਲ ਵਿੱਚ ਪੜ੍ਹਾਉਣ ਤੋਂ ਇਨਕਾਰ ਕਰ ਦਿੱਤਾ। ਮਹਾਰਾਜਾ ਨੂੰ ਮੁਸਲਮਾਨ ਅਧਿਆਪਕ ਨਿਯੁਕਤ ਕਰਨੇ ਪਏ। ਜਦੋਂ ਅਠਾਰਾਂ ਸੌ ਛਪੰਜਾ ਈਸਵੀ ਵਿੱਚ ਇੱਕ ਅਛੂਤ ਵਿਦਿਆਰਥੀ ਨੂੰ ਸਕੂਲ ਵਿੱਚ ਦਾਖਲ ਕਰਨ ਤੋਂ ਇਨਕਾਰ ਕੀਤਾ ਗਿਆ ਤਾਂ ਅਠਾਰਾਂ ਸੌ ਅਠਵੰਜਾ ਈਸਵੀ ਵਿੱਚ ਬੰਬਈ ਸਰਕਾਰ ਨੇ ਇੱਕ ਆਦੇਸ਼ ਜਾਰੀ ਕੀਤਾ ਕਿ ਸਰਕਾਰ ਅਜਿਹੇ ਸਕੂਲਾਂ ਦੀ ਆਰਥਿਕ ਸਹਾਇਤਾ ਬੰਦ ਕਰਨ ਦਾ ਹੱਕ ਰੱਖਦੀ ਹੈ ਜੋ ਜਾਤਾਂ ਜਾਂ ਨਸਲ ਦੇ ਕਾਰਨ ਕਿਸੇ ਵੀ ਵਿਦਿਆਰਥੀ ਨੂੰ ਸਕੂਲ ਵਿੱਚ ਪ੍ਰਵੇਸ਼ ਕਰਨ ਤੋਂ ਨਾਂਹ ਕਰਦੇ ਹਨ ਅਤੇ ਸਰਕਾਰੀ ਖਰਚ ਨਾਲ ਚੱਲਣ ਵਾਲੇ ਸਾਰੇ ਸਕੂਲ ਕਿਸੇ ਭੇਦਭਾਵ ਤੋਂ ਬਗੈਰ ਸਾਰੀ ਜਨਤਾ ਵਾਸਤੇ ਖੁੱਲ੍ਹੇ ਹਨ। ਸਵਰਨ ਹਿੰਦੂਆਂ ਨੇ ਸਰਕਾਰ ਦੀ ਇਸ ਨੀਤੀ ਦਾ ਸਖਤ ਵਿਰੋਧ ਕੀਤਾ ਅਤੇ ਸਰਕਾਰ ਦੀਆਂ ਹਦਾਇਤਾਂ ਨੂੰ ਅਮਲੀ ਤੌਰ 'ਤੇ ਅਯੋਗ ਦੱਸਿਆ। ਪੰਜਾਬ ਵਿੱਚ ਵੀ ਅਛੂਤਾਂ ਦੀ ਹਾਲਤ ਸੁਧਾਰਨ ਦੇ ਯਤਨ ਕੀਤੇ ਗਏ। ਸੰਤਾਂ ਅਤੇ ਗੁਰੂਆਂ ਨੇ ਅਛੂਤ ਉੱਧਾਰ ਵਾਸਤੇ ਕਾਫ਼ੀ ਪ੍ਰਸ਼ੰਸਾਯੋਗ ਉਪਰਾਲੇ ਕੀਤੇ, ਪਰ ਬਾਬਾ ਸਾਹਿਬ ਅੰਬੇਦਕਰ ਦੇ ਸ਼ਬਦਾਂ ਵਿੱਚ, ਮਹਾਤਮਾ ਲੋਕ ਆਉਂਦੇ ਰਹੇ, ਮਹਾਤਮਾ ਜਾਂਦੇ ਰਹੇ, ਪਰ ਅਛੂਤਾਂ ਦੀ ਹਾਲਤ ਨਾ ਸੁਧਰ ਸਕੀ। ਨਵੀਆਂ-ਨਵੀਆਂ ਹਕੂਮਤਾਂ ਆਉਂਦੀਆਂ ਰਹੀਆਂ, ਬਦਲਦੀਆਂ ਰਹੀਆਂ, ਪਰ ਅਛੂਤ ਉਵੇਂ ਹੀ ਦੱਬੇ ਕੁਚਲੇ ਗੁਲਾਮੀ ਦਾ ਜੀਵਨ ਬਤੀਤ ਕਰਦੇ ਰਹੇ। ਅਛੂਤਾਂ ਨੂੰ ਵਿਧਾਨ ਸਭਾਵਾਂ ਵਿੱਚ ਕੋਈ ਨੁਮਾਇੰਦਗੀ ਹਾਸਲ ਨਹੀਂ ਸੀ। ਉਹਨਾਂ ਨੂੰ ਕੋਈ ਸਿਆਸੀ ਅਧਿਕਾਰ ਪ੍ਰਾਪਤ ਨਹੀਂ ਸੀ। ਉੱਥੋਂ ਤੱਕ ਕਿ ਉਹਨਾਂ ਨੂੰ ਵੋਟ ਦਾ ਹੱਕ ਵੀ ਹਾਸਲ ਨਹੀਂ ਸੀ।
ਰਾਜ ਪ੍ਰਬੰਧ ਵਿੱਚ ਉਹਨਾਂ ਨਾਲ ਘਟੀਆ ਸਲੂਕ ਕੀਤਾ ਜਾਂਦਾ ਸੀ। ਉਹਨਾਂ ਦੀ ਪੁੱਛ ਪ੍ਰਤੀਤ ਨਹੀਂ ਸੀ ਅਤੇ ਨਾ ਹੀ ਕੋਈ ਕਦਰ ਇੱਜ਼ਤ। ਅਛੂਤ ਸਮਾਜਕ ਅਤੇ ਧਾਰਮਿਕ ਤੌਰ 'ਤੇ ਗੁਲਾਮ ਸਨ। ਰਾਜਨੀਤਿਕ ਹੱਕਾਂ ਤੋਂ ਬਿਲਕੁਲ ਸੱਖਣੇ ਅਤੇ ਆਰਥਿਕ ਤੌਰ 'ਤੇ ਬਦਹਾਲ ਅਤੇ ਤਬਾਹ ਬਰਬਾਦ ਸਨ। ਹਰ ਪਾਸੇ ਅੰਧਕਾਰ ਹੀ ਅੰਧਕਾਰ ਮਚਿਆ ਹੋਇਆ ਸੀ। ਨੀਚ ਪੁਕਾਰੇ ਜਾਣ ਵਾਲੇ ਕਰੋੜਾਂ ਲੋਕ ਮਿੱਥੇ ਜਾ ਰਹੇ ਸਨ। ਉਹਨਾਂ ਦਾ ਕੋਈ ਸਹਾਰਾ ਨਹੀਂ ਸੀ, ਨਾ ਕੋਈ ਮਦਦਗਾਰ। ਅਜਿਹੇ ਘੂਪ ਹਨੇਰੇ ਵਿੱਚ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਅੰਬੇਦਕਰ ਰੂਪੀ ਸੂਰਜ ਪ੍ਰਗਟਿਆ, ਜਿਸ ਨੇ ਉਦਾਸੇ ਹੋਏ ਦਿਲਾਂ ਵਿੱਚ ਉਮੀਦਾਂ ਦੀਆਂ ਕਿਰਨਾਂ ਲਿਸ਼ਕਾ ਦਿੱਤੀਆਂ ਅਤੇ ਫਿਰ ਬਣ ਕੇ ਸੂਰਜ ਚਮਕ ਉੱਠਾ ਹਿੰਦੂ ਮੇਂ ਅੰਬੇਦਕਰ। ਸ਼ਾਇਰ ਇਨਕਲਾਬ ਹਜ਼ਰਤ ਜੋਸ਼ ਮਲੀਹਾਬਾਦੀ ਦੀਆਂ ਹੇਠ ਲਿਖੀਆਂ ਪੰਕਤੀਆਂ ਬਾਬਾ ਸਾਹਿਬ ਦੇ ਜੀਵਨ ਸੰਘਰਸ਼ ਨੂੰ ਕਿੰਨੇ ਸਪਸ਼ਟ ਤੌਰ 'ਤੇ ਦਰਸਾਉਂਦੀਆਂ ਹਨ। ਜਿਸਨੇ ਕਲਬੇ ਤੀਰਗੀ ਸੇ ਨੂਰ ਪੈਦਾ ਕਰ ਦਿਆ, ਜਿਸਕੀ ਜਾਂ ਬਖਸ਼ੀ ਨੇ ਮੁਰਦੋਂ ਕੋ ਮਸੀਹਾ ਕਰ ਦਿਆ। ਤੇਰੀ ਪਿਨਹਾ ਕੁੱਵਤੋਂ ਸੇ ਆਜ ਭੀ ਦੁਨੀਆ ਹੈ ਦੰਗ, ਕਿਸ ਤਰ੍ਹਾਂ ਤੂਨੇ ਮਿਟਾਇਆ ਇਮਤਿਆਜ਼ੇ ਨਸਲ ਓ ਰੰਗ। ਤੂਨੇ ਸਾਬਿਤ ਕਰ ਦਿਆ ਏ ਹਾਵੀਏ ਨੌਏ ਬਸ਼ਰ, ਮਰਦ ਯੂੰ ਮੋਹਰੇ ਲਗਾਤੇ ਹੈਂ ਜਬੀਨੇ ਵਕਤ ਪਰ। ਕਰਵਟੇਂ ਦੁਨੀਆ ਕੀ ਤੇਰਾ ਕੈਸਰ ਢਾ ਸਕਤੀ ਨਹੀਂ, ਆਂਧੀਆਂ ਤੇਰੇ ਚਿਰਾਗੋਂ ਕੋ ਬੁਝਾ ਸਕਤੀ ਨਹੀਂ। ਅਰਥਾਤ ਅੰਬੇਦਕਰ, ਤੂੰ ਅੰਧਕਾਰ ਵਿੱਚੋਂ ਰੋਸ਼ਨੀ ਪੈਦਾ ਕਰ ਦਿੱਤੀ। ਤੂੰ ਇਸ ਤਰ੍ਹਾਂ ਜੀਵਨ ਦਾਨ ਦਿੱਤਾ ਹੈ ਕਿ ਮੁਰਦੇ ਵੀ ਮਸੀਹਾ ਬਣ ਗਏ ਹਨ। ਤੇਰੀਆਂ ਛੁਪੀਆਂ ਹੋਈਆਂ ਸ਼ਕਤੀਆਂ ਤੋਂ ਅੱਜ ਵੀ ਸੰਸਾਰ ਹੈਰਾਨੀ ਵਿੱਚ ਹੈ ਕਿ ਤੂੰ ਕਿਸ ਤਰ੍ਹਾਂ ਨਸਲ ਦੇ ਰੰਗ, ਊਚ ਨੀਚ ਦੇ ਭਿੰਨ ਭੇਦ ਮਿਟਾਏ। ਏ ਮਨੁੱਖੀ ਬੇੜੀ ਦੇ ਚਾਲਕ, ਤੂੰ ਸਿੱਧ ਕਰ ਵਿਖਾਇਆ ਕਿ ਸੂਰਬੀਰ ਜ਼ਮਾਨੇ ਦੇ ਚਿਹਰੇ 'ਤੇ ਕਿੰਜ ਆਪਣੀ ਥਾਪ ਲਗਾਉਂਦੇ ਹਨ।
ਸੰਸਾਰ ਦੀ ਉਥਲ-ਪੁਥਲ ਤੇਰੇ ਕਿਲ੍ਹੇ ਨੂੰ ਨਹੀਂ ਢਾਹ ਸਕਦੀ ਅਤੇ ਨਾ ਹੀ ਹਨੇਰੀਆਂ ਤੇਰੇ ਚਿਰਾਗਾਂ ਨੂੰ ਬੁਝਾ ਸਕਦੀਆਂ ਹਨ। ਮਾਨਵਤਾ ਨੂੰ ਉਸਦੇ ਕਲਿਆਣ ਤੇ ਪ੍ਰਗਤੀ ਵਾਸਤੇ ਸਿਧਾਂਤਾਂ ਦੇ ਰੂਪ ਵਿੱਚ ਜੋ ਜਯੋਤੀ ਡਾਕਟਰ ਅੰਬੇਦਕਰ ਜੀ ਨੇ ਰੋਸ਼ਨ ਕੀਤੀ, ਉਸ ਦਾ ਪ੍ਰਕਾਸ਼ ਦਿਨੋਂ ਦਿਨ ਵੱਧ ਰਿਹਾ ਹੈ। ਸੰਭਵ ਹੈ ਕਿ ਇਹੋ ਜਯੋਤੀ ਕਿਸੇ ਸਮੇਂ ਅਨਿਆਂ ਦੇ ਸ਼ੋਸ਼ਣ ਨੂੰ ਮੂਲ ਮੂਲੋਂ ਖਤਮ ਕਰਨ ਵਾਸਤੇ ਪ੍ਰਚੰਡ ਜਵਾਲਾ ਪੈਦਾ ਕਰਨ ਦਾ ਸਾਧਨ ਵੀ ਬਣ ਜਾਏ। ਇਹ ਪਹਿਲਾ ਅਧਿਆਇ ਬਾਬਾ ਸਾਹਿਬ ਅੰਬੇਦਕਰ ਜੀ ਦਾ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਅਛੂਤਾਂ ਦਾ ਕੀ ਹੱਲ ਸੀ ਅਤੇ ਕਿਸ ਤਰ੍ਹਾਂ ਹੌਲੀ ਹੌਲੀ ਉਹਨਾਂ ਨੇ ਉਹਨਾਂ ਨੂੰ ਸ਼ੁਰੂਆਤ ਕੀਤੀ ਸੂਰਜ ਹਨੇਰੇ ਤੋਂ ਸੂਰਜ ਵਿੱਚ ਲਿਆਉਣ ਦੀ। ਅਗਲੇ ਬਾਕੀ ਅਸੀਂ ਤੁਹਾਨੂੰ ਅਗਲੇ ਅਧਿਆਇ ਵਿੱਚ ਬਾਬਾ ਸਾਹਿਬ ਦੀ ਅਸੀਂ ਗੱਲ ਕਰਾਂਗੇ, ਉਹਨਾਂ ਜੀਵਨ ਬਾਰੇ ਦੱਸਾਂਗੇ ਅਧਿਆਇ ਦੂਸਰੇ ਦੇ ਵਿੱਚ। ਜੈ ਭੀਮ, ਜੈ ਭਾਰਤ। ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਸੀਂ ਬਾਬਾ ਸਾਹਿਬ ਜੀ ਦੇ ਮਿਸ਼ਨ ਨੂੰ ਅੱਗੇ ਚਲਾ ਸਕੀਏ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਜੈ ਗੁਰਦੇਵ।